ਪਉੜੀ ਗੁਆਰੇ ਦੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੇ ਆਵੈ, ਸੋ ਸੁਖ ਹਮੂ ਨ ਮੰਗਿਆ ਭਾਵੈ।
ਸੁਖ ਮੰਗਤ ਦੁੱਖ ਆਗੇ ਆਵੇ। ਜਿਹੜਾ ਸੁੱਖ ਮੰਗਦੇ ਨੇ ਲੋਕ, ਜੇ ਉਹਦੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ, ਜਿਹੜੇ ਸੁੱਖ ਤੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ, ਐਸਾ ਸੁੱਖ ਮੈਨੂੰ ਨਹੀਂ ਚਾਹੀਦਾ। ਉਹ ਸੁੱਖ ਦੀ ਮੇਰੀ ਡਿਮਾਂਡ ਹੀ ਨਹੀਂ ਹੈ, ਮੈਂ ਨਹੀਂ ਮੰਗਦਾ, ਮੈਂ ਨਹੀਂ ਮੰਗਦਾ ਉਹ ਸੁੱਖ, ਮੈਨੂੰ ਨਹੀਂ ਚੰਗਾ ਲੱਗਦਾ ਉਹ ਸੁੱਖ। ਜੇ ਮੈਨੂੰ ਸੁੱਖ ਦੇਣਾ ਉਹ ਦੇ ਜਿਹਦੇ ਬਾਅਦ ਦੁੱਖ ਹੋਵੇ ਹੀ ਨਾ। ਉਹ ਸੁੱਖ ਹੋਇਆ ਕਾਹਦਾ ਸੁੱਖ ਹੈ? ਹੁਣ ਸੁੱਖ ਹੋ ਗਿਆ, ਘੜੀ ਕੁ ਨੂੰ ਦੁੱਖ ਹੋ ਗਿਆ, ਉਹ ਕਾਹਦਾ ਸੁੱਖ ਹੈ? ਉਹ ਨਹੀਂ ਮਿਲਣਾ। ਸੁੱਖ ਜਦ ਲੈਣਾ ਫਿਰ ਸੁੱਖੇ ਸੁੱਖ ਰਹੇ, ਦੁੱਖ ਹੋਵੇ ਹੀ ਨਾ। ਇਹ ਸੁੱਖ ਹੈ ਝੂਠਾ ਸੁੱਖ। ਜੋ ਚੀਜ਼ ਖਤਮ ਹੋ ਜਾਂਦੀ ਹੈ ਝੂਠ ਹੁੰਦਾ। ਜਦ ਦੁੱਖ ਸ਼ੁਰੂ ਹੋ ਗਿਆ ਝੂਠ ਤਾਂ ਖਤਮ, ਸੁੱਖ ਤਾਂ ਖਤਮ ਹੋ ਗਿਆ ਨਾ, ਸੁੱਖ ਖਤਮ ਹੋ ਗਿਆ ਨਾ। ਥੋੜੀ ਉਮਰ ਸੀ ਸੁੱਖ ਦੀ, ਝੂਠ ਦੀ ਥੋੜੀ ਉਮਰ ਹੁੰਦੀ ਹੈ, ਝੂਠ ਦੀ ਉਮਰ ਥੋੜੀ ਹੁੰਦੀ ਹੈ। ਸੰਤਾਂ ਨੇ ਝੂਠ ਬੋਲਿਆ, ਉਮਰ ਥੋੜੀ ਆ, ਖਤਮ ਹੋ ਜਾਣੇ ਨੇ। ਬੜਾ ਝੂਠ ਬੋਲਿਆ ਸੰਤਾਂ ਨੇ, ਬੜਾ ਝੂਠ ਬੋਲਿਆ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਸਭ ਖਤਮ। ਸੱਚ ਫੇਰ ਪ੍ਰਗਟ ਹੋ ਜਾਣਾ, ਗੁਰੂ ਨਾਨਕ ਵਾਲਾ, ਭਗਤਾਂ ਵਾਲਾ, ਦਸਮ ਪਾਤਸ਼ਾਹ ਵਾਲਾ ਫੇਰ ਸਾਰਾ ਪ੍ਰਗਟ ਹੋ ਜਾਣਾ। ਜਿੰਨਾ ਮਰਜ਼ੀ ਰੋਕ ਲੈਣੇ ਪ੍ਰਗਟ ਹੋ ਜਾਣਾ। ਰੋਕਦੇ ਸੱਚ ਨੂੰ ਹਮੇਸ਼ਾ ਹੀ ਰੋਕਦੇ ਰਹੇ ਨੇ। ਜਦ ਪ੍ਰਗਟ ਹੁੰਦਾ ਰੋਕਦੇ ਹੁੰਦੇ ਹੀ ਨੇ। ਸੰਸਾਰੀ ਲੋਕ ਰੋਕਦੇ ਹੀ ਹੁੰਦੇ ਨੇ, ਜਿਹੜੇ ਸੰਸਾਰੀ ਲੋਕ ਨੇ ਰੋਕਦੇ ਹੀ ਹੁੰਦੇ ਨੇ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਸ਼੍ਰੋਮਣੀ ਕਮੇਟੀ ਵਾਲਿਆਂ ਨੇ ਵੀ ਤਾਂ ਰੋਕਿਆ, ਸੰਸਾਰੀ ਨੇ। ਇਹਨਾਂ ਦੇ ਵੀ ਆੜੇ ਆਊਗਾ ਸੱਚ, ਸੱਚ ਇਹਨਾਂ ਦੇ ਆੜੇ ਆਉਂਦਾ, ਜਿਹਦੇ ਆੜੇ ਆਉਂਦਾ ਸੱਚ ਉਹ ਰੋਕਦਾ ਹੁੰਦਾ। ਪ੍ਰਚਾਰਕ ਨੇ ਉਹਨਾਂ ਦੇ ਉਹ ਰੋਕਦੇ ਨੇ, ਇੰਟੈਲੈਕਚੁਅਲ ਨੇ ਸ਼੍ਰੋਮਣੀ ਕਮੇਟੀ ਦੇ, ਉਹ ਰੋਕਦੇ ਰਹੇ ਨੇ, ਹੁਣ ਤੇ ਹੀ ਰੋਕਦੇ ਨੇ, ਹੁਣ ਵੀ ਰੋਕ ਰਹੇ ਨੇ, ਕਿਉਂਕਿ ਉਹਨਾਂ ਦੇ ਆੜੇ ਆਉਂਦਾ, ਉਹਨਾਂ ਦੀ ਇੱਜ਼ਤ ਰਹਿਣੀ ਨਹੀਂ ਧੇਲੇ ਦੀ, ਇੱਕ ਧੇਲੇ ਦੀ ਇੱਜ਼ਤ ਨਹੀਂ ਰਹਿਣੀ ਉਹਨਾਂ ਦੀ, ਤਾਂ ਰੋਕਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ। ਮੁਖਰ ਹੋ ਕੇ ਨਹੀਂ ਰੋਕਦੇ, ਅੰਦਰ ਸ਼ਰਾਰਤ ਕਰਕੇ ਰੋਕਦੇ ਨੇ, ਅੰਦਰ ਅੰਦਰ ਰੋਕਦੇ ਨੇ। ਖੁੱਲ ਕੇ ਐਕਸੈਪਟ ਨਹੀਂ, ਖੁੱਲ ਕੇ ਨਾ ਐਕਸੈਪਟ ਕਰਨਾ, ਪਤਾ ਹੁੰਦਾ ਵੀ ਅੰਦਰੋਂ ਰੋਕ ਰਾਜੀ ਨਹੀਂ। ਖੁੱਲ ਕੇ ਜਿਹੜੇ ਨਹੀਂ ਬੋਲਦੇ ਉਦੋਂ ਪਤਾ ਵੀ ਅੰਦਰੋਂ ਰਾਜੀ ਨਹੀਂ ਹਨ ਇਹ। ਜੇ ਅੰਦਰ ਭੁੱਖ ਹੋਵੇ, ਜਿਨ੍ਹਾਂ ਦੇ ਅੰਦਰ ਭੁੱਖ ਹੈ ਉਹ ਗਦਗਦ ਹੁੰਦੇ ਨੇ, ਜਿਨ੍ਹਾਂ ਦੇ ਅੰਦਰੋਂ ਤਕਲੀਫ ਹੈ ਉਹਨਾਂ ਦੇ ਸਿੱਕੜੀ ਆਉਂਦੀ ਹੈ ਮੂੰਹ ਨੂੰ, ਬੁੱਲਾਂ ਨੂੰ, ਉਹਨਾਂ ਦਾ ਰੰਗ ਫਿੱਕਾ ਪੈਂਦਾ ਵੀ ਸਾਡੀ ਇੱਜ਼ਤ ਗਈ, ਮੂੰਹ ਤੇ ਆਉਂਦੀ ਹੈ ਸਿੱਕੜੀ ਉਹਨਾਂ ਦੇ। ਕੁਝ ਐਸੇ ਨੇ ਜਿਨ੍ਹਾਂ ਦੀ ਚੌਧਰ ਜਾਣੀ ਹੈ, ਉਹਨਾਂ ਦੇ ਮੂੰਹ ਨੂੰ ਸਿੱਕੜੀ ਆਊਗੀ।
ਜਿਨ੍ਹਾਂ ਦਾ ਗੋਲਕ ਤੋਂ ਹੱਥ ਪੰਜਾ ਪਰੇ ਹੋਊਗਾ ਉਹਨਾਂ ਨੂੰ ਫਿਕਰ ਪਊਗਾ, ਜਿਨ੍ਹਾਂ ਦੀ ਚੌਧਰ ਜਾਊਗੀ ਉਹਨਾਂ ਨੂੰ ਫਿਕਰ ਪਊਗਾ। ਅਸਲ 'ਚ ਉਹ ਕਿਉਂ ਐਕਸੈਪਟ ਕਰਨੇ ਨੂੰ? ਅੰਦਰੋਂ ਹੋਰ ਕੋਈ ਤਕਲੀਫ ਹੈ ਉਹਨਾਂ ਨੂੰ, ਸਭ ਪਤਾ ਲੱਗ ਜਾਂਦਾ, ਪਤਾ ਕਿਵੇਂ ਨਾ ਲੱਗੇ। ਜਿਹੜੇ ਮੁਖਰ ਹੋਣਗੇ ਉਹਨਾਂ ਦਾ ਵੀ ਪਤਾ ਲੱਗ ਜਾਣਾ, ਜਿਹਨਾਂ ਨੇ ਕਹਿਣਾ ਵੀ ਹਾਂ ਹੁਣ ਆਇਆ ਸਵਾਦ। ਜਿਵੇਂ ਕਬੀਰ ਕਹਿੰਦਾ ਨਾ, ਗਗਨ ਦਮਾਮਾ ਬਾਜਿਆ ਪਰਿਆ ਨਿਸ਼ਾਨੇ ਘਾਉ ਖੇਤ ਜੋ ਮਾਂਡੇ ਸੂਰਨਾ ਸੂਰਮਾ ਜੂਝਣ। ਐਸੇ ਵੀ ਨੇ, ਐਸੇ ਵੀ ਲੋਕ ਨੇ ਜਿਹੜੇ ਆ ਰਹੇ ਨੇ ਫੋਨ ਜਿਨ੍ਹਾਂ ਦੇ, ਕਹਿੰਦੇ ਵੀ ਹੁਣ ਆਇਆ ਆਨੰਦ, ਹੁਣ ਆਇਆ ਸਵਾਦ, ਹੁਣ ਚੱਲੂ ਗੱਲ, ਹੁਣ ਪਤਾ ਲੱਗਿਆ ਵੀ ਅਸਲ 'ਚ ਗੱਲ ਕੀ ਹੈ। ਹੁਣ ਸ਼ੁਰੂ ਆਹ ਲੜਾਈ ਸ਼ੁਰੂ ਕਰਨ ਵਾਲੀ ਹੈ। ਉਹ ਵੀ ਹੈਗੇ ਨੇ, ਸਾਰੇ ਪ੍ਰਕਾਰ ਦੇ ਨੇ, ਗੁਰੂ ਵਾਲੇ ਵੀ ਬਹੁਤ। ਇਹ ਗੁਰੂ ਵਾਲੇ ਨੇ ਜਿਨ੍ਹਾਂ ਨੂੰ ਹੁਣ ਸੱਚ ਨੂੰ ਚੰਗਾ, ਜਿਨ੍ਹਾਂ ਨੂੰ ਸੱਚ ਮਿੱਠਾ ਲੱਗੂਗਾ, ਗੁਰੂ ਵਾਲੇ ਨੇ ਅਸਲ 'ਚ। ਗੁਰੂ ਨਹੀਂ ਸੀ ਨਾ ਪ੍ਰਗਟ ਹੋਇਆ, ਗੁਰੂ ਵਾਲੇ ਵਿਚਾਰੇ ਕੀ ਕਰਦੇ? ਉਹ ਸੱਚ ਗੁਰੂ ਹੈ ਨਾ,
ਗਿਆਨ ਗੁਰੂ।
ਸੱਚ ਦਾ ਗਿਆਨ ਹੈ, ਗੁਰੂ ਹੈ। ਗਿਆਨ ਹੀ ਨਹੀਂ ਮਿਲਿਆ ਸੀ ਉਹਨਾਂ ਨੂੰ, ਸੱਚ ਗਿਆਨ ਦਾ ਦਰਸ਼ਨ ਨਹੀਂ ਸੀ ਹੋਇਆ। ਗਿਆਨ ਗੁਰੂ ਹੈ। ਕਹਿੰਦੇ ਵੀ ਆਹ ਹੈ ਗੱਲ ਕਰਨ ਵਾਲੀ, ਹੁਣ ਦੇਖਾਂਗੇ ਨਜ਼ਾਰੇ, ਹੁਣ ਆਉਣਗੇ ਨਜ਼ਾਰੇ। ਉਹਨਾਂ ਨੂੰ ਖੁਸ਼ੀ ਹੁੰਦੀ ਹੈ। ਪਰ ਦੂਏ ਨੇ ਉਹਨਾਂ ਦੇ ਸਿੱਕੜੀ ਆਉਂਦੀ ਹੈ, ਚਿੰਤਾ ਹੋ ਗਈ ਵੀ ਇਹ ਹੋਊਗਾ ਹੁਣ ਕੀ। ਉਹ ਜਿਵੇਂ ਪੰਡਤਾਂ ਨੂੰ ਹੋ ਗਈ ਸੀ, ਡੇਰੇਦਾਰਾਂ ਨੂੰ ਹੋ ਗਈ ਸੀ, ਜੇ ਜੇ ਮਤ ਦਾ ਪ੍ਰਚਾਰ ਹੋ ਗਿਆ ਸਾਡੇ ਤਾਂ ਪਿਛਲੀ ਭੱਲ ਨਹੀਂ ਰਹਿਣੀ। ਕੋਈ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਫਿਕਰ ਪਿਆ ਪਿਆ। ਇਹ ਹੁੰਦਾ ਹੀ ਹੁੰਦਾ, ਜਿਵੇਂ ਸਾਵਣ ਵਰਸਦਾ ਨਾ,
ਚਹੁ ਮਹਾ ਹੋਏ।
ਚੋਹ ਵਾਹਾ ਹੋਏ, ਕਿਸੇ ਨੂੰ ਸੋਗ ਪੈਂਦਾ, ਕਿਸੇ ਨੂੰ ਵਾਹਾ ਹੁੰਦਾ। ਹਾਂਜੀ,
ਸੁਖ ਮੰਗਤ ਦੁਖ ਆਗੇ ਆਵੈ, ਸੋ ਸੁਖ ਹਮੂ ਨ ਮੰਗਿਆ ਭਾਵੈ।
ਸੁੱਖ ਮੰਗਤ ਦੁੱਖ ਅੱਗੇ ਆਵੇ, ਜੇ ਸੁੱਖ ਮੰਗਤੇ ਤੇ ਪੂਰੇ ਦੁੱਖ ਆ ਜਾਵੇ, ਐਸਾ ਸੁੱਖ ਕਹਿੰਦਾ ਮੈਨੂੰ ਨਹੀਂ ਚਾਹੀਦਾ। ਹੂੰ
ਬਿਖਿਆ ਅਜਹੂ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਕਹਿੰਦੇ ਵਿਖਿਆ ਦੇ ਵਿੱਚ, ਮਾਇਆ ਦੇ ਵਿੱਚ ਸੁੱਖ ਦੀ ਆਸ ਰੱਖੇ ਜੇ ਕੋਈ। ਵਿਖਿਆ
ਅਜਹੂ ਸੁਰਤ ਸੁਖ ਆਸਾ।
ਸਰੀਰ ਨਾਲ ਜੁੜਿਆ ਹੋਇਆ, ਵਿਖਿਆ ਨਾਲ ਜੁੜਿਆ ਹੋਇਆ। ਵਿਖਿਆ ਮਾਇਆ ਦੀ ਭੁੱਖ ਹੈ ਔਰ ਸੁੱਖ ਦੀ ਆਸ ਕਰਦਾ।
ਦੇਹ ਧਾਰੀ ਦੀ ਪੂਜਾ ਕਰਦਾ ਸੰਤ, ਦੇਹ ਧਾਰੀ ਆਪਣੀ ਪੂਜਾ ਕਰਾਉਂਦਾ ਹੈ, ਆਪਣੇ ਆਪ ਨੂੰ ਗੁਰੂ ਮੰਨੀ ਬੈਠ ਬਣਾਉਂਦਾ ਹੈ, ਪੂਜਾ ਆਪਣੀ ਕਰਾਉਂਦਾ ਔਰ ਆਪਣੇ ਗਾਂ ਪੂਜਾ ਕਿਸੇ ਸਾਧ ਦੀ ਕਰਦਾ, ਮਾਇਆ ਨਾਲ ਜੁੜਿਆ ਹੋਇਆ ਜੋ, ਔਰ ਫਿਰ ਮਰਨ ਤੋਂ ਬਾਅਦ ਸੁੱਖ ਦੀ ਆਸ ਕਰਦਾ।
ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਰਾਜਾ ਰਾਮ ਨਾਲ ਤੇਰਾ ਨਿਵਾਸ ਕਿਵੇਂ ਹੋ ਜਾਊਗਾ? ਉਹਦੇ ਤਾਂ ਦੇਹ ਹੁੰਦੀ ਹੋਈ ਨਹੀਂ। ਰਾਜਾ ਰਾਮ ਤਾਂ ਵਿਦੇਹੀ ਹੈ, ਉਹਦਾ ਤਾਂ ਸਰੀਰ ਹੁੰਦਾ ਹੀ ਨਹੀਂ ਮਾਇਆ ਦਾ। ਉਹ ਜੁੜਨਾ ਤਾਂ ਉਹਦੇ ਨਾਲ ਜੁੜਿਆ ਬੈਠਾ ਕਿਸੇ ਮਿੱਟੀ ਨਾਲ ਜੁੜਿਆ ਬੈਠਾ, ਆਪਣੇ ਗੁਰੂ ਦੇ ਸਰੀਰ ਨਾਲ। ਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਵਸਾਉਣ ਦੀਆਂ ਗੱਲਾਂ ਕਰਦਾ, ਉਹਦਾ ਧਿਆਨ ਧਰੀਦਾ ਜੀ, ਜਿਵੇਂ ਇਹ ਕਰਦੇ ਨੇ, ਹੋਰ ਕਰਦੇ ਨੇ, ਰਾਧਾ ਸੁਆਮੀ ਕਰਦੇ ਨੇ। ਇਹ ਉਹਨਾਂ ਦੇ ਖਿਲਾਫ ਹੈ ਗੱਲ ਕਹੀ ਹੋਈ। ਜਿਹੜੇ ਰਾਧਾ ਸੁਆਮੀ ਨੇ, ਆਹ ਸਾਡੇ ਸੰਤ ਨੇ, ਇਹ ਉਹਨਾਂ ਦੇ ਖਿਲਾਫ ਇਹ ਗੱਲ। ਹੁਣ ਸਾਡੇ ਵੀ ਇਹੀ ਕਹਿੰਦੇ ਨੇ ਪ੍ਰਚਾਰਕ, ਗੁਰੂ ਨਾਨਕ ਦੇ ਚਰਨਾਂ ਨੂੰ ਹਿਰਦੇ 'ਚ ਵਸਾਓ। ਅਰਥ ਇਹ ਕਰਦੇ ਨੇ ਗੁਰ ਕੇ ਚਰਨ ਬਸੈ ਮੇਰੇ ਹੀਰੇ, ਉਹ ਅਰਥ ਕਰਨ ਲੱਗੇ ਉਹਨਾਂ ਵਾਲੀ ਇਹ ਲੈ ਕੇ। ਉਹ ਤਾਂ ਇਹਦੇ ਖਿਲਾਫ ਹੈ, ਇਹਨੇ ਮਾਇਆ ਕਹਿ ਦਿੱਤਾ, ਉਹ ਤਾਂ ਚਰਨ ਫਿਰ ਮਾਇਆ ਹੈ ਸਰੀਰ। ਪ੍ਰਚਾਰ ਕਿਉਂ ਨਹੀਂ ਕਰਦੇ? ਡਰਦੇ ਨੇ, ਅੰਦਰੋਂ ਡਰਦੇ। ਅਗਿਆਨੀ ਆਦਮੀ ਡਰਦਾ ਹੀ ਹੁੰਦਾ। ਗੁਰੂਆਂ ਨੂੰ ਬੜਾ ਕਹਿ ਕੇ ਖਾਨੀ ਸਾਨੂੰ ਸੰਗਤ ਖੁਸ਼ ਹੋ ਜੂਗੀ, ਅਸੀਂ ਕਹਾਂਗੇ ਬੜੇ ਸਿੱਖਾਂ ਸੀ। ਇਹ ਨਹੀਂ ਸੋਚਦੇ ਵੀ ਤੁਸੀਂ ਤਾਂ ਗੁਰਮਤਿ ਦਾ ਰਾਹ ਬਦਲਤਾ, ਬਿਲਕੁਲ ਹੀ ਰਸਤਾ ਹੀ ਬਦਲਤਾ ਤੁਸੀਂ ਤਾਂ। ਤੁਸੀਂ ਤਾਂ ਫਿਰ ਮਾਇਆ ਨਾਲ ਜੁੜ ਗਏ, ਮਾਇਆ ਨਾਲ ਜੋੜਤੀ ਦੁਨੀਆ। ਜਿੱਥੋਂ ਕੱਢੇ ਤੇ ਖੱਡੇ ਚੋਂ ਉਸੇ ਖੱਡੇ ਸੁੱਟ ਦਿੱਤੇ ਜਾ ਕੇ, ਨਾਲੇ ਆਪਣੇ ਪੈਰ ਨਾਲੇ ਹੋਰ ਸੁੱਟ ਦਿੱਤੇ। ਹਾਂਜੀ,
ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ।
ਇਸ ਸੁੱਖ ਤੇ ਤਾਂ ਸ਼ਿਵ ਬ੍ਰਹਮ ਦੋ ਡਰੇ ਨੇ, ਸ਼ਿਵ ਵੀ ਡਰਿਆ, ਬ੍ਰਹਮ ਵੀ ਡਰਿਆ। ਬ੍ਰਹਮ ਹੈ ਤਿੰਨ ਇਹ, ਇੱਕ ਵਿਸ਼ਨੂੰ ਵੀ ਹੈ। ਸ਼ਿਵ ਔਰ ਬ੍ਰਹਮ ਦੋ ਡਰੇ ਨੇ, ਬ੍ਰਹਮ ਗਿਆਨੀ ਡਰੇ ਨੇ ਸੁੱਖ ਤੇ, ਜਾਂ ਤਾਂ ਭਗਤ, ਜਾਂ ਡਰੇ ਨੇ ਜੋਗੀ, ਜਾਂ ਤਾਂ ਗੁਰੂ ਨਾਨਕ ਡਰਿਆ ਸੁੱਖ ਤੇ, ਜਾਂ ਜੋਗੀ ਡਰੇ ਜਿਹਦੇ ਨਾਲ ਗੱਲ ਚੱਲਦੀ ਹੈ। ਪੰਡਤ ਨਹੀਂ ਡਰਿਆ ਔਰ ਰਾਜੇ ਨਹੀਂ ਡਰੇ। ਫਿਰ ਆ ਰਾਜ ਕਰੇਗਾ ਖਾਲਸਾ ਵਾਲੇ ਕੌਣ ਹੋਏ? ਇਹ ਗੁਰਮਤਿ ਤੋਂ ਖਿਲਾਫ ਨੇ। ਉਹ ਵਿਸ਼ਨੂੰ ਨਹੀਂ ਡਰਿਆ, ਵਿਸ਼ਨੂੰ ਰਾਜਾ ਹੈ। ਰਾਜਾ ਤਾਂ ਮਾਇਆ ਵਾਲਾ ਸੁੱਖ ਭਾਲਦਾ ਹੁੰਦਾ। ਜੋਗੀ ਵੀ ਠੀਕ ਨੇ, ਬਣ ਜਾਣਗੇ ਸਿੱਖ। ਗੁਰਮੁਖ ਦਾ ਸਿੱਖ ਹੁੰਦੇ ਹੀ ਨੇ, ਬ੍ਰਹਮ ਗਿਆਨੀ ਦਾ ਬ੍ਰਹਮ ਗਿਆਨੀ ਹੁੰਦੇ ਹੀ ਨੇ। ਜੋਗੀਆਂ ਤੋਂ ਆਸ ਰੱਖੀ ਸੀ ਗੁਰੂ ਨਾਨਕ ਨੇ ਵੀ ਸ਼ਾਇਦ ਇਹ ਬਣ ਜਾਣਗੇ।
ਪੰਡਤ ਪੰਡਤ ਤੋਂ ਤਾਂ ਆਸ ਹੀ ਨਹੀਂ ਕੋਈ ਕਰ ਸਕਦਾ। ਪੰਡਤ ਤੋਂ ਨਹੀਂ ਆਸ ਕੀਤੀ ਜਾ ਸਕਦੀ ਵੀ ਇਧਰ ਬਦਲ ਜੂਗਾ, ਔਰ ਰਾਜੇ ਤੋਂ ਨਹੀਂ ਆਸ ਕੀਤੀ ਜਾ ਸਕਦੀ ਕਦੇ ਵੀ ਇਹ ਬਦਲ ਜੂਗਾ। ਤੁਸੀਂ ਰਾਜ ਵਾਲਾ ਪਾਸਾ ਲੈ ਕੇ ਕੀ ਸੰਕੇਤ ਦਿੱਤਾ? ਆ ਗੁਰਬਾਣੀ ਕੀ ਸੰਕੇਤ ਦੇ ਰਹੀ ਹੈ, ਇਸ਼ਾਰਾ ਕਰ ਰਹੀ ਹੈ? ਇਹ ਸੁੱਖ ਤੋਂ ਗੁਰਮੁਖ ਡਰੇ ਨੇ ਜਾਂ ਤਾਂ ਗੁਰਸਿੱਖ ਡਰੇ ਨੇ। ਅੱਜ ਅੱਜ ਜਿਹੜਾ ਗੁਰਸਿੱਖ ਹੈ ਉਹੀ ਬ੍ਰਹਮ, ਉਹ ਬ੍ਰਹਮ ਗਿਆਨੀ ਉਸ ਨੇ ਬਣਨਾ ਪ੍ਰਮੋਟ ਹੋ ਕੇ। ਜਾਂ ਤਾਂ ਗੁਰਸਿੱਖ ਡਰੇ ਨੇ, ਗੁਰਮੁਖ ਡਰੇ ਨੇ, ਜਾਂ ਫਿਰ ਸ਼ਿਵ ਜੀ ਦੇ ਜੋਗੀ ਡਰੇ ਨੇ, ਉਹ ਵਿਚਾਰੇ ਜੰਗਲਾਂ 'ਚ ਫਿਰਦੇ ਨੇ, ਤਿਆਗੀ ਹੋਏ ਹੋਏ ਨੇ ਸੁੱਖ ਤੇ। ਦੋ ਡਰੇ ਨੇ। ਜਿਹੜੇ ਰਾਜ ਵਾਲੇ ਨੇ ਉਹ ਡਰੇ ਨਹੀਂ, ਉਹ ਰਾਜ ਵਾਲੇ ਹੀ ਹੁਣ ਮਿੱਟੀ ਪਾ ਰਹੇ ਨੇ ਰਾਹ ਦੇ ਉੱਤੇ, ਲਾਈਨ ਬੰਦ ਕਰ ਰਹੇ ਨੇ ਗੁਰਮਤਿ ਦੀ, ਤਾਂ ਬੰਦ ਕਰ ਰਹੇ ਤੇ ਉਹ ਸੰਸਾਰੀ ਸੁੱਖ ਨਾਲ ਸਿੱਖਾਂ ਦਾ ਸੰਸਾਰੀ ਸੁੱਖ ਵਾਲੀ ਗੱਲ ਕਰ ਰਹੇ ਨੇ। ਕੌਮ ਦੀ ਗੱਲ ਸ਼ੁਰੂ ਕਰ ਲਈ, ਕੌਮ ਦੀ ਤਰੱਕੀ ਦੀ ਗੱਲ ਸ਼ੁਰੂ ਕਰ ਲਈ। ਗੁਰਬਾਣੀ ਕੁਝ ਹੋਰ ਕਹਿ ਰਹੀ ਹੈ। ਗੁਰ ਇਹ ਇੰਟਲ ਜਿਹੜੇ ਬੁੱਧੀਜੀਵੀ ਨੇ ਉਹ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਇਹਨਾਂ ਵਾਲੀ ਗੱਲ ਕਰ ਰਹੇ ਨੇ। ਸਾਰੇ ਬੁੱਧੀਜੀਵੀ ਗੁਰਬਾਣੀ ਦੇ ਖਿਲਾਫ ਨੇ, ਗੁਰਬਾਣੀ ਬੁੱਧੀਜੀਵੀਆਂ ਦੇ ਖਿਲਾਫ ਹੈ। ਬੁੱਧੀਜੀਵੀ ਬਾਹਮਣ ਹੁੰਦੇ ਨੇ ਸਾਰੇ ਹੀ, ਪੰਡਤ ਹੁੰਦੇ ਨੇ, ਵਿਦਵਾਨ ਪੰਡਤ ਹੁੰਦੇ ਨੇ ਸਾਰੇ ਹੀ। ਜੇ ਬੁੱਧੀਜੀਵੀ ਕਹਿਣ ਲੱਗੇ ਫਿਰ ਕੀ ਫਰਕ ਪੈ ਗਿਆ? ਲਫ਼ਜ਼ ਹੈ ਨਵਾਂ, ਪੰਡਤ ਨੇ ਸਾਰੇ ਇਹ। ਇਸ ਸੁਖ ਤੇ ਸ਼ਿਵ
ਸ਼ਿਵ ਬ੍ਰਹਮ
ਸ਼ਿਵ
ਬ੍ਰਹਮ ਡਰਾਨਾ, ਦੋ ਡਰੇ ਨੇ, ਸ਼ਿਵ ਜੀ ਦੇ ਚੇਲੇ ਜਾਂ ਬ੍ਰਹਮ ਗਿਆਨੀ ਭਗਤ।
ਡਰਾਨਾ ਸੰਸਾਰੀ
ਗੁਰਸਿੱਖ। ਵਿਸ਼ਨੂੰ ਦੇ ਚੇਲੇ ਨਹੀਂ ਡਰੇ। ਵਿਸ਼ਨੂੰ ਕੀ ਹੈ? ਰਾਜ ਵਾਲਾ ਪੱਖ। ਰਾਜਾ ਸੰਸਾਰੀ ਸੁੱਖਾਂ ਨਾਲ ਲੈਸ ਕਰਦਾ ਹੁੰਦਾ, ਸੰਸਾਰੀ ਸੁੱਖਾਂ ਦੇ ਵਿੱਚੋਂ ਹੀ ਸੁੱਖ ਭਾਲਦਾ ਹੁੰਦਾ। ਉਹ ਧਰਮ ਦੇ ਖਿਲਾਫ ਹੁੰਦਾ, ਆਪਣੇ ਆਪ ਨੂੰ ਕਹਿੰਦਾ ਹੁੰਦਾ ਰੱਬ ਮੰਨਦਾ ਮਨਾਉਂਦਾ ਹੁੰਦਾ। ਇਹ ਅਵਤਾਰ ਇਹੀ ਹੋਏ ਨੇ ਰਾਜਿਆਂ ਦੇ ਸਾਰੇ। ਵਿਸ਼ਨੂੰ ਕੌਣ ਹੈ? ਰਾਜਾ। ਵਿਸ਼ਨੂੰ ਪੜ੍ਹ ਕੇ ਦੇਖੋ, ਵਿਸ਼ਨੂੰ ਦਾ ਪੜ੍ਹ ਕੇ ਦੇਖੋ, ਕਹਿੰਦੇ ਵਿਸ਼ਨੂੰ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਵਿਸ਼ਨੂੰ ਇਹ ਪਾਲਣਾ ਕਰਦਾ ਹੈ। ਸਾਰੀ ਫਿਲਾਸਫੀ ਬਦਲਤੀ, ਪੰਡਤ ਨੇ ਸਭ ਕੁਝ ਬਦਲਤਾ। ਪੰਡਤ ਪਾੜੀ
ਬਾਟ
ਬਾਟ
ਬਾਟ, ਆ ਬਾਟ ਪੰਡਤ ਨੇ ਪਾੜੀ ਹੈ। ਹਾਂ, ਸ਼ਿਵਜੀ ਵਾਲਿਆਂ ਨੇ ਬਾਟ ਨਹੀਂ ਪਾੜੀ, ਉਹ ਭੁੱਲ ਗਏ, ਉਹ ਭੁੱਲੇ ਨੇ, ਰਾਹ ਭੁੱਲੇ ਹੋਏ ਨੇ। ਇੱਕ ਆਦਮੀ ਰਾਹ ਭੁੱਲੇ, ਇੱਕ ਨੇ ਜਾਣ ਬੁੱਝ ਕੇ ਬਾਟ ਪਾੜੀ ਹੈ।
ਉਹਨਾਂ ਨੇ ਜਾਣ ਬੁੱਝ ਕੇ ਵਾਟ ਪਾੜੀ ਹੈ, ਉਹ ਰਸਤਾ ਭੁੱਲੇ ਹੋਏ ਨੇ। ਉਹਨਾਂ ਨੂੰ ਰਸਤਾ ਦੱਸਿਆ ਸੀ ਵੀ ਰਸਤਾ ਭਾਈ ਸ਼ਬਦ ਆਏ, ਸਾਚ ਸ਼ਬਦ ਕੀ ਹੁੰਦਾ? ਜਿਹੜੇ ਸ਼ਬਦ ਨਾਲ ਤੁਸੀਂ ਜੁੜੇ ਹੋਏ ਹੋ ਸ਼ਬਦ ਨਹੀਂ ਹੈ। ਹਾਂ,
ਸੋ ਸੁਖ ਹਮਹੂ ਸੱਚ ਕਰ ਜਾਨਾ।
ਅਸੀਂ ਉਹ ਸੁੱਖ ਨੂੰ ਸੱਚ ਕਰਕੇ ਜਾਣਿਆ ਹੋਇਆ ਲੋਕਾਂ ਨੇ। ਜਿਹੜੇ ਸੁੱਖ ਤੋਂ ਸ਼ਿਵ ਔਰ ਬ੍ਰਹਮ ਡਰੇ ਨੇ, ਉਹ ਸੁੱਖ ਨੂੰ ਸੰਸਾਰ ਦੇ ਲੋਕਾਂ ਨੇ ਸੱਚ ਕਰਕੇ ਜਾਣਿਆ ਹੋਇਆ। ਅਸੀਂ ਸੱਚ ਮੰਨੀ ਬੈਠੇ ਹਾਂ ਸੁੱਖ ਨੂੰ, ਸਾਰੇ ਮੰਗਦੇ ਆ, ਉਹੀ ਸੁੱਖ ਗੁਰਦੁਆਰਿਆਂ ਤੋਂ ਮੰਗਦੇ ਆ ਜਾ ਕੇ, ਉਹੀ ਪ੍ਰਚਾਰ ਸ਼ੁਰੂ ਕਰ ਲਿਆ। ਆਹ ਪ੍ਰਚਾਰ ਸਪਸ਼ਟ ਗੱਲ ਹੈ, ਇਹ ਉਹ ਸੁੱਖ ਦੇ ਖਿਲਾਫ ਹੈ ਗੁਰਬਾਣੀ, ਇਹ ਸ਼ਬਦ ਗੁਰਬਾਣੀ 'ਚ ਹੈ। ਹਾਂਜੀ,
ਸਨਕਾਦਿਕ ਨਾਰਦ ਮੁਨੀ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ।
ਸਨਕਾਦਿਕ ਸੀ ਜਿਹੜਾ ਸਨਕ ਸਨੰਦਨ, ਇਹ ਬ੍ਰਹਮਾ ਦੇ ਚੇਲੇ ਨੇ, ਇਹ ਪੰਡਤ ਬਣ ਗਏ। ਪਰ ਨਾਰਦ ਮੁਨੀ ਸੇਖਾ, ਇਹ ਜਿਹੜੇ ਨੇ ਡੁਪਲੀਕੇਟ ਬਣਾਏ, ਨਾਰਦ ਮੁਨੀ ਵੀ ਬਣਾ ਲਿਆ ਡੁਪਲੀਕੇਟ। ਉਹਨਾਂ ਨੇ ਤਾਂ ਤਨ ਚੋਂ ਮਨ ਦੇਖਿਆ ਹੀ ਨਹੀਂ ਹੈ, ਇਹ ਸਰੀਰ ਚੋਂ ਮਨ ਦੇ ਦਰਸ਼ਨ ਕਰਨੇ ਸੀ। ਉਹ ਤਾਂ ਸਾਰੇ ਝੂਠਾ ਧਨ ਬਣਾਈ ਫਿਰਦੇ ਨੇ। ਤਨ ਮੇ ਮਨ ਨਹੀਂ ਪੇਖਾ, ਉਹ ਸਾਰਾ ਨਾਰਦ ਵੀ ਝੂਠਾ ਇਹਨਾਂ ਦਾ।
ਪੇਖਾ।
ਇਹ ਨਾਰਦ ਦੀ ਭਗਤੀ ਹੈ ਇਹ ਸਾਡੀ, ਇਹਨਾਂ ਨੇ ਨਾਰਦ ਝੂਠਾ ਬਣਾਇਆ ਪੰਡਤ ਨੇ। ਹਾਂ,
ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ।
ਇਸ ਇਸ ਕਰਕੇ ਇਸ ਮਨ ਨੂੰ ਖੋਜੋ ਕੋਈ ਸਰੀਰ ਚੋਂ, ਜਾਤ ਚੋਂ ਜੋਤ ਖੋਜੋ, ਜੋਤ ਦੇ ਵਿੱਚੋਂ ਆਪ ਹੈ। ਜੇ ਉਹਦਾ ਦਰਸ਼ਨ ਕਰਨਾ, ਜਾਤ ਸਰੀਰ ਚੋਂ ਮਨ ਖੋਜੋ, ਮਨ ਦੇ ਵਿੱਚੋਂ ਆਪ ਵਸਦਾ। ਮਨ ਮਨ ਮੇਂ ਆਪ ਹੈ ਉਹ, ਮਨ ਆਪਣੇ ਮਨ ਨਾਨਕ ਕੀਮਤ ਕਹਿਣ ਨ ਜਾਏ। ਜੇ ਮਨ ਖੋਜ ਲਿਆ, ਮਨ ਦੇ ਵਿੱਚ ਤਾਂ ਆਪੇ ਵਸਦਾ। ਹਾਂਜੀ,
ਤਨ ਛੂਟੇ ਮਨ ਕਹਾਂ ਸਮਾਈ।
ਜਾਂ ਸਰੀਰ ਛੁੱਟ ਜੂ, ਮਨ ਦੱਸੋ ਕਿੱਥੇ ਸਮਾਊਗਾ ਜਾ ਕੇ? ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵਸਦਾ ਹੈ। ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵਸਦਾ ਹੈ। ਮਨ ਦਾ ਮੂਲ ਹੈ ਉਹ, ਮਨ ਆਪਣੇ ਮੂਲ 'ਚ ਸਮਾਉਂਦਾ ਹੁੰਦਾ। ਹੂੰ
ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤੀ ਕੇ ਪ੍ਰੇਮ ਇਨਹੀ ਹੈ ਜਾਨਾ।
ਗੁਰਪ੍ਰਸਾਦ ਗਿਆਨ ਦੇ ਕਿਰਪਾ ਨਾਲ, ਜੈਦੇਵ ਨੇ ਔਰ ਨਾਮੇ ਨੇ ਭਗਤੀ ਦੀ ਕਿਰਪਾ ਨਾਲ ਇਹ ਭੇਦ ਜਾਣਿਆ। ਉਹਨਾਂ ਨੇ ਵੀ ਜਾਣਿਆ ਇਹ ਭੇਦ ਕਿ ਕਿੱਥੇ ਸਮਾਉਣਾ ਤਨ ਜਿਹੜਾ ਹੈ ਮਨ, ਤਨ ਛੁੱਟੇ ਤੇ ਮਨ ਕਿੱਥੇ ਸਮਾਊਗਾ। ਜੈਦੇਵ ਨਾਮੇ ਨੇ ਗਿਆਨ ਦੀ ਕਿਰਪਾ ਨਾਲ ਜਾਣ ਲਿਆ ਇਹ ਭੇਦ।
ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਤਿਨੀ ਸਾਚ ਪਛਾਨਾ।
ਜਿਹੜੇ ਮਨ ਦਾ ਭਰਮ ਚਲਿਆ ਗਿਆ, ਉਹਦਾ ਆਉਣਾ ਜਾਣਾ ਖਤਮ ਹੋ ਗਿਆ। ਭਰਮ ਕਰਕੇ ਆਉਣਾ ਜਾਣਾ।